ਤੇ ਉਹ ਯਾਰ ਮੈਂ ਕਿਹਾ
ਇਹਨਾਂ ਨੂੰ ਕਦਾ ਮਸਲਾ ਆਪਣੇ ਸਾਰੇ।
ਸਰ, ਥੋੜਾ ਪਿੱਛੇ ਆ ਜਾਓ।
ਕੋਈ ਨਹੀਂ, ਕੋਈ ਨਹੀਂ, ਕਰ ਲੈਣਾ, ਕਰ ਲੈਣਾ। ਆਹੋ, ਇੱਥੇ ਹੀ ਅਸੀਂ।
ਸਾਹਿਬ ਜੀ, ਪਿੱਛੇ ਆ ਜਾਓ ਮੜਾ ਜਾ। ਓਏ ਜੀਤੇ, ਉਠਾ ਲੈ ਜੀਤੇ।
ਇਹ ਉਹ ਨਹੀਂ ਹੈ ਜੀ।
ਉਹੀ ਆ ਉਹ। ਨਹੀਂ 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 ਨਹੀਂ, ਇਹਨਾਂ ਨੇ ਕਰ ਉਹ ਬੈਠਾ ਤੇ ਜੱਜ।
ਨਹੀਂ ਭਾਜੀ, ਇਹ ਉਹ ਨਹੀਂ ਆ, ਇਹ ਤਾਂ ਆਪਣਾ ਉਹ ਦੂਜੀ ਬੋਰਡ ਤੇ ਗਿਆ।
ਲੈ ਵੀਲ ਚੇਅਰ ਲੈ, ਮੈਂ ਚਕਾਵਾਂ।
ਆ ਕਿਹੜਾ ਲੈ ਆਉਂਦੇ ਮਾਤਾ ਨੂੰ, ਲੈ ਆਉਂਦੇ ਕੱਲੀ ਨੂੰ। ਆ ਮਾਤਾ ਯਾਰ ਉਹਨਾਂ ਦੀ, ਉਹਨੂੰ ਲੈ ਆਈਏ, ਫਿਰ ਬਾਅਦ ਦੇ ਵਿੱਚ ਕੋਈ ਮਾਤਾ ਪਲੀਜ਼ ਮਾਤਾ।
ਪੈਂਚਰ ਹੋ ਗਈ ਗੱਡੀ।
ਠੀਕ ਹੈ ਬਜ਼ੁਰਗੋ। ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਜੀ ਇੱਥੇ? ਕਿਹੜੇ ਪਿੰਡੋਂ ਆਏ ਜੀ?
ਬਡਾਲੇ ਤੋਂ।
ਬਡਾਲੇ ਤੋਂ?
ਹਾਂਜੀ।
ਜੋੜੇ ਪਾਲੋ ਪਾਉਣੇ ਐਡੀ ਦੂਰੋਂ ਲੈ ਕੇ ਆਏ ਜੀ ਉਧਰੋਂ ਤੁਹਾਨੂੰ?
ਹਾਂਜੀ,
ਭੇਜ ਦੇਣੇ, ਭੇਜ ਦੇਣੇ।
ਬਹਿ ਕੇ ਗੁਲਾਮੀ ਵਾਲੀਆਂ ਜੀ।
ਅੱਛਾ, ਠੀਕ।
ਉਹ ਸਿਰੇ ਤੇ ਜਾ ਗਿਆ।